ਸੋ ਇਸ ਵੇਲੇ ਦੀ ਇੱਕ ਬ੍ਰੇਕਿੰਗ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਇਸ ਵੇਲੇ ਦੀ ਬ੍ਰੇਕਿੰਗ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਸੁਖਦੇਵ ਢੀਂਡਸਾ ਤੇ ਵੀ ਅਕਾਲੀ ਦਲ ਦਾ ਐਕਸ਼ਨ। ਸੋ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਐਕਸ਼ਨ ਲਿਆ ਗਿਆ, ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਹੋ ਚੁੱਕੇ ਨੇ। ਦੱਸਦੇ ਕਿ ਇਸ ਵੇਲੇ ਦੀ ਬ੍ਰੇਕਿੰਗ, ਸੁਖਦੇਵ ਢੀਂਡਸਾ ਤੇ ਵੀ ਅਕਾਲੀ ਦਲ ਦਾ ਐਕਸ਼ਨ, ਸਰਪ੍ਰਸਤ ਢੀਂਡਸਾ ਨੂੰ ਵੀ ਅਕਾਲੀ ਦਲ ਤੋਂ ਬਾਹਰ ਕਰ ਦਿੱਤਾ ਗਿਆ ਹੈ। ਸੋ ਸੁਖਦੇਵ ਢੀਂਡਸਾ ਤੇ ਅਕਾਲੀ ਦਲ ਦਾ ਐਕਸ਼ਨ, ਦੱਸਦੇ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਕਿ ਅੱਠ ਬਾਗੀ ਹੋਏ ਆਗੂਆਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ, ਕਮੇਟੀ ਦੇ ਵੱਲੋਂ ਜਿਹੜਾ ਕਿ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ, ਪਰ ਹੁਣ ਜਿਹੜਾ ਕਿ ਵੱਡਾ ਐਕਸ਼ਨ ਸੁਖਦੇਵ ਢੀਂਡਸਾ ਤੇ ਵੀ ਜਿਹੜਾ ਕਿ ਲਿਆ ਗਿਆ ਹੈ। ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਹੋ ਚੁੱਕੇ ਨੇ। ਹਾਲਾਂਕਿ ਸੁਖਦੇਵ ਢੀਂਡਸਾ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇਸ ਨੂੰ ਖਾਰਜ ਕੀਤਾ ਜਾਂਦਾ ਹੈ ਕਿ ਕਮੇਟੀ ਦੇ ਵੱਲੋਂ ਜਿਹੜੇ ਕਿ ਬਾਗੀ ਹੋਏ ਆਗੂਆਂ ਨੂੰ ਬਾਹਰ ਕੀਤਾ ਗਿਆ, ਸੋ ਉਸ ਨੂੰ ਖਾਰਜ ਕਰ ਦਿੱਤਾ ਸੀ ਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਇਹ ਫੈਸਲਾ ਲਿਆ ਗਿਆ ਸੀ ਉਹਨੂੰ ਨਹੀਂ ਮੰਨਦੇ। ਪਰ ਹੁਣ ਜਿਹੜਾ ਕਿ ਇਹ ਵੱਡਾ ਐਕਸ਼ਨ ਅਕਾਲੀ ਦਲ ਦੇ ਵੱਲੋਂ ਲਿਆ ਗਿਆ, ਸੁਖਦੇਵ ਢੀਂਡਸਾ ਤੇ ਵੀ ਜਿਹੜਾ ਕਿ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਹੋ ਚੁੱਕੇ ਨੇ। ਸੁਖਦੇਵ ਢੀਂਡਸਾ ਤੇ ਅਕਾਲੀ ਦਲ ਦਾ ਵੱਡਾ ਐਕਸ਼ਨ, ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਹੋ ਚੁੱਕੇ ਨੇ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਕਿ ਅੱਠ ਆਗੂ ਨੇ ਜਿਹੜੇ ਕਿ ਜਿਸ ਦੇ ਵਿੱਚ ਬੀਬੀ ਜਗੀਰ ਕੌਰ ਵੀ ਸੀ, ਚੰਦੂ ਮਾਜਰਾ, ਸੋ ਉਹਨਾਂ ਨੂੰ ਵੀ ਜਿਹੜਾ ਕਿ ਅਲੱਗ ਕਰ ਦਿੱਤਾ ਸੀ ਪਾਰਟੀ ਤੋਂ, ਕਿਉਂਕਿ ਪਾਰਟੀ ਦੇ ਖਿਲਾਫ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਸਨ ਇਹ, ਸੋ ਇਸ ਕਰਕੇ। ਪਰ ਹੁਣ ਇਹ ਵੱਡਾ ਐਕਸ਼ਨ ਅਕਾਲੀ ਦਲ ਦੇ ਵੱਲੋਂ ਲਿਆ ਗਿਆ ਹੈ, ਸੁਖਦੇਵ ਢੀਂਡਸਾ ਨੂੰ ਵੀ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਹਾਲਾਂਕਿ ਜਿਹੜਾ ਕਿ ਬਾਗੀ ਆਗੂਆਂ ਦੇ ਵੱਲੋਂ ਵਾਰ-ਵਾਰ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਹ ਜਿਹੜਾ ਕਿ ਗਲਤ ਹੈ ਕਿ ਉਹ ਅਕਾਲੀ ਹੀ ਹਨ, ਸੋ ਉਹਨਾਂ ਨੂੰ ਜਿਹੜਾ ਕਿ ਇਸ ਤਰੀਕੇ ਦੇ ਨਾਲ ਜੋ ਕਿ ਕਮੇਟੀ ਦੇ ਵੱਲੋਂ, ਅਨੁਸ਼ਾਸਨ ਕਮੇਟੀ ਵੱਲੋਂ ਜਿਹੜਾ ਕਿ ਬਾਹਰ ਕੀਤਾ ਜਾ ਰਿਹਾ, ਇਸ ਨੂੰ ਉਹ ਖਾਰਿਜ ਕਰਦੇ ਨੇ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਉਹ ਨਵੀਂ ਅਨੁਸ਼ਾਸਨੀ ਕਮੇਟੀ ਬਣਾਉਣਗੇ, ਪਰ ਅੱਜ ਜਿਹੜਾ ਕਿ ਅਕਾਲੀ ਦਲ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ ਸੁਖਦੇਵ ਢੀਂਡਸਾ ਤੇ। ਸੋ ਵੱਡਾ ਐਕਸ਼ਨ ਅਕਾਲੀ ਦਲ ਦਾ, ਸੁਖਦੇਵ ਢੀਂਡਸਾ ਨੂੰ ਵੀ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਹੈ। ਦੱਸਦੇ ਕਿ ਪਾਰਟੀ ਜਿਹੜੀ ਕਿ ਦੋ ਫਾੜ ਹੋ ਚੁੱਕੀ ਹੈ, ਸਿਆਸਤ ਜਿਹੜੀ ਕਿ ਕਾਫੀ ਗਰਮਾਈ ਹੋਈ ਹੈ ਅਕਾਲੀ ਦਲ ਤੇ ਦੂਸਰਾ ਜਿਹੜਾ ਕਿ ਅਕਾਲੀ ਦਲ ਸੁਧਾਰ ਲਹਿਰ ਚਲਾ ਰਿਹਾ ਹੈ, ਜਿੱਥੇ ਕਿ ਗੁਰਪ੍ਰਤਾਪ ਸਿੰਘ ਵਡਾਲਾ ਜਿਹੜਾ ਕਿ ਉਸਦੇ ਪ੍ਰਧਾਨ ਨੇ। ਸੋ ਬਾਗੀ ਆਗੂਆਂ ਨੂੰ ਪਹਿਲਾਂ ਹੀ ਬਾਹਰ ਕਰ ਦਿੱਤਾ ਗਿਆ, ਅੱਠ ਆਗੂ ਨੇ ਜਿਹੜੇ ਕਿ ਉਹਨਾਂ ਨੂੰ ਬਾਹਰ ਕਰ ਦਿੱਤਾ ਹੈ ਤੇ ਅੱਜ ਵੱਡਾ ਐਕਸ਼ਨ ਸੁਖਦੇਵ ਢੀਂਡਸਾ ਤੇ ਵੀ ਜਿਹੜਾ ਕਿ ਲਿਆ ਗਿਆ ਹੈ, ਉਹਨਾਂ ਨੂੰ ਵੀ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਹੈ।
ਸੋ ਵੱਡਾ ਐਕਸ਼ਨ। ਦੱਸ ਦਈਏ ਕਿ ਲੋਕ ਸਭਾ ਚੋਣਾਂ ਤੋਂ ਬਾਅਦ, ਜ਼ਿਮਨੀ ਚੋਣਾਂ ਤੋਂ ਬਾਅਦ ਲਗਾਤਾਰ ਜਿਹੜਾ ਕਿ ਪਾਰਟੀਆਂ ਦਾ ਦੌਰ ਜਾਰੀ ਹੈ, ਜਿਹੜਾ ਕਿ ਮੰਥਨ ਕੀਤਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ, ਸੁਖਬੀਰ ਬਾਦਲ ਦੇ ਵੱਲੋਂ। ਸੋ ਲਗਾਤਾਰ ਜਿਹੜੇ ਕਿ ਬਾਗੀ ਹੋਏ ਆਗੂ ਨੇ, ਉਹਨਾਂ ਦਾ ਲਗਾਤਾਰ ਜਿਹੜਾ ਕਿ ਵਿਰੋਧ ਕੀਤਾ ਜਾ ਰਿਹਾ ਸੁਖਬੀਰ ਬਾਦਲ ਦਾ, ਤੇ ਉਹਨਾਂ ਤੋਂ ਅਸਤੀਫੇ ਦੀ ਮੰਗ ਵੀ ਕੀਤੀ ਜਾ ਰਹੀ ਹੈ ਕਿ ਉਹ ਪ੍ਰਧਾਨਗੀ ਛੱਡ ਦੇਣ। ਸੋ ਕਾਫੀ ਸਾਰੀ ਗਲਤੀਆਂ ਜਿਹੜੀ ਕਿ ਕੀਤੀਆਂ ਗਈਆਂ ਉਹਨਾਂ ਦੇ ਵੱਲੋਂ, ਬਾਗੀ ਆਗੂਆਂ ਵੱਲੋਂ ਜੋ ਇਲਜ਼ਾਮ ਲਗਾਏ ਗਏ ਕਿ ਉਹ ਤਾਨਾਸ਼ਾਹ ਹੋ ਕੇ ਜਿਹੜਾ ਕਿ ਕੰਮ ਕਰ ਰਹੇ ਨੇ ਤੇ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਕਿ ਗਵਾ ਬੈਠੇ ਨੇ। ਸਰਪ੍ਰੀਤ ਢੀਂਡਸਾ ਤੇ ਹੁਣ ਜਿਹੜਾ ਕਿ ਅਕਾਲੀ ਦਲ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ। ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਹੋ ਚੁੱਕੇ ਨੇ, ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਸੋ ਵੱਡਾ ਐਕਸ਼ਨ ਅਕਾਲੀ ਦਲ ਦਾ, ਸੁਖਦੇਵ ਢੀਂਡਸਾ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਜਿਹੜਾ ਕਿ ਕਈ ਬਾਗੀ ਆਗੂ ਨੇ ਜਿਹੜੇ ਕਿ ਅੱਠ, ਉਹਨਾਂ ਨੂੰ ਵੀ ਬਾਹਰ ਕਰ ਦਿੱਤਾ ਸੀ। ਵੱਡੇ ਆਗੂ ਜਿਹੜਾ ਕਿ ਉਹਨਾਂ ਨੂੰ ਅਨੁਸ਼ਾਸਨੀ ਕਮੇਟੀ ਤੋਂ ਬਾਹਰ ਕੀਤਾ ਸੀ, ਪਰ ਹਾਲਾਂਕਿ ਜਿਹੜਾ ਕਿ ਇਸ ਦਾ ਵਿਰੋਧ ਵੀ ਕੀਤਾ ਸੀ। ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਕਿਹਾ ਗਿਆ ਸੀ ਕਿ ਜੋ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਐਲਾਨ ਕੀਤਾ ਗਿਆ ਸੀ, ਉਸ ਨੂੰ ਖਾਰਿਜ ਕਰਦੇ ਹਾਂ। ਸੋ ਦੇਖਣਾ ਇਹ ਹੋਵੇਗਾ ਕਿ ਸੁਖਦੇਵ ਢੀਂਡਸਾ ਦੇ ਵੱਲੋਂ ਹੁਣ ਇਸ ਦੇ ਬਾਰੇ ਕੀ ਕਿਹਾ ਜਾਂਦਾ ਹੈ। ਸੋ ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਹੋ ਚੁੱਕੇ ਨੇ। ਸੋ ਇਸ ਵੇਲੇ ਦੀ ਖਬਰ, ਇਸ ਵੇਲੇ ਦੀ ਬ੍ਰੇਕਿੰਗ, ਸੁਖਦੇਵ ਢੀਂਡਸਾ ਤੇ ਵੀ ਅਕਾਲੀ ਦਲ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਸੋ ਸਰਪ੍ਰਸਤ ਢੀਂਡਸਾ ਨੂੰ ਵੀ ਅਕਾਲੀ ਦਲ ਤੋਂ ਬਾਹਰ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਅੱਠ ਆਗੂ ਨੇ ਜਿਹੜੇ ਕਿ ਬਾਗੀ ਆਗੂ, ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ। ਸਰਪ੍ਰਸਤ ਢੀਂਡਸਾ ਢੀਂਡਸਾ ਤੇ ਵੀ ਅਕਾਲੀ ਦਲ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਸੋ ਸਰਪ੍ਰਸਤ ਢੀਂਡਸਾ ਵੀ ਅਕਾਲੀ ਦਲ ਤੋਂ ਬਾਹਰ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਪਾਰਟੀ ਦੇ ਖਿਲਾਫ ਜਿਹੜੇ ਕਿ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ ਕਈ ਬਾਗੀ ਆਗੂ, ਜਿਨ੍ਹਾਂ ਦੇ ਵੱਲੋਂ ਕਿ ਅਕਾਲੀ ਦਲ ਸੁਧਾਰ ਲਹਿਰ ਹੁਣ ਚਲਾਈ ਜਾ ਰਹੀ ਹੈ। ਸੋ ਗੁਰਪ੍ਰਤਾਪ ਸਿੰਘ ਵਡਾਲਾ ਜਿਨ੍ਹਾਂ ਨੂੰ ਪ੍ਰਧਾਨ ਲਗਾਇਆ ਗਿਆ। ਸੋ ਕਾਫੀ ਜਿਹੜੀ ਕਿ ਸਿਆਸਤ ਭਖੀ ਹੋਈ ਹੈ ਇਸ ਤੇ, ਸਿਆਸਤ ਕਾਫੀ ਗਰਮਾਈ ਹੋਈ ਹੈ, ਜਿਸ ਨੂੰ ਲੈ ਕੇ ਅਕਾਲੀ ਦਲ ਹੈ ਜਿਹੜਾ ਕਿ ਦੋ ਫਾੜ ਹੋ ਚੁੱਕਿਆ ਹੈ, ਜਿਸ ਦੇ ਕਰਕੇ ਇੱਕ ਪਾਸੇ ਜਿਹੜਾ ਕਿ ਬਾਗੀ ਹੋਏ ਆਗੂਆਂ ਦੇ ਵੱਲੋਂ ਲਗਾਤਾਰ ਜਿਹੜਾ ਕਿ ਵਿਰੋਧ ਕੀਤਾ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ, ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਤਾਨਾਸ਼ਾਹ ਤੱਕ ਕਿਹਾ ਜਾ ਰਿਹਾ ਹੈ ਕਿ ਤਾਨਾਸ਼ਾਹ ਹੋ ਕੇ ਕੰਮ ਕਰ ਰਹੇ ਤੇ ਲੋਕਾਂ ਦੇ ਵੱਲ ਜਿਹੜੇ ਕਿ ਕਾਫੀ ਸਾਰੀ ਗਲਤੀਆਂ ਕੀਤੀਆਂ ਨੇ, ਜਿਸ ਕਰਕੇ ਲੋਕਾਂ ਦਾ ਵਿਸ਼ਵਾਸ ਗਵਾ ਬੈਠੇ ਨੇ।
ਪਰ ਦੂਜੇ ਪਾਸੇ ਜਿਹੜਾ ਕਿ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਸਨ। ਕੁਝ ਦਿਨ ਪਹਿਲਾਂ ਮੰਥਨ ਕੀਤਾ ਜਾ ਰਿਹਾ ਸੀ, ਅਲੱਗ-ਅਲੱਗ ਵਿੰਗ ਦੇ ਮੈਂਬਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਜਿਹੜਾ ਕਿ ਬਾਗੀ ਹੋਏ ਆਗੂਆਂ ਨੂੰ ਕਮੇਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਸੋ ਐਲਾਨ ਕੀਤਾ ਗਿਆ ਸੀ ਕਿ ਬਾਗੀ ਹੋਏ ਆਗੂਆਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ ਕਿਉਂਕਿ ਪਾਰਟੀ ਦੇ ਖਿਲਾਫ ਗਤੀਵਿਧੀਆਂ ਦੇ ਵਿੱਚ ਉਹ ਸ਼ਾਮਿਲ ਸਨ। ਸੁਖਦੇਵ ਢੀਂਡਸਾ ਤੇ ਵੀ ਹੁਣ ਅਕਾਲੀ ਦਲ ਦੇ ਵੱਲੋਂ ਇਹ ਵੱਡਾ ਐਕਸ਼ਨ। ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਕੁਲਵੀਰ, ਸੋ ਵੱਡਾ ਐਕਸ਼ਨ ਅਕਾਲੀ ਦਲ ਦੇ ਵੱਲੋਂ ਲਿਆ ਗਿਆ, ਸੁਖਦੇਵ ਢੀਂਡਸਾ ਤੇ ਵੀ ਜਿਹੜਾ ਕਿ ਉਹਨਾਂ ਨੂੰ ਵੀ ਅਕਾਲੀ ਦਲ ਤੋਂ ਬਾਹਰ ਕਰ ਦਿੱਤਾ ਗਿਆ। ਜੀ ਕੁਲਵੀਰ।
ਦੇਖੋ, ਬਿਲਕੁਲ ਬਿਲਕੁਲ ਅਨੁਸ਼ਾਸਨ ਅਨੁਸ਼ਾਸਨ ਕਮੇਟੀ ਜਿਹੜੀ ਹੈਗੀ ਹੈ ਪਾਰਟੀ ਦੀ, ਉਸਦੇ ਜਿਹੜੇ ਪ੍ਰਧਾਨ ਨੇ ਬਲਵਿੰਦਰ ਸਿੰਘ ਭੁੰਦੜ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਹੁਣ ਪਾਰਟੀ ਤੋਂ ਬਾਹਰ ਜਿਹੜਾ ਹੈਗਾ ਉਹ ਕੱਢ ਦਿੱਤਾ ਗਿਆ ਹੈ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਨੇ ਕੱਲ ਪਾਰਟੀ ਦੀ ਅਨੁਸ਼ਾਸਨ ਕਮੇਟੀ ਨੇ ਜਿਹੜਾ ਫੈਸਲਾ ਕੀਤਾ ਸੀ ਅੱਠ ਨੇਤਾਵਾਂ ਨੂੰ ਬਾਹਰ ਕੱਢਣ ਦਾ, ਉਸ ਫੈਸਲੇ ਨੂੰ ਰੱਦ ਕੀਤਾ ਸੀ ਤੇ ਕੱਲ ਉਹਨਾਂ ਨੇ ਬਿਆਨ ਜਿਹੜਾ ਹੈਗਾ ਉਹ ਦਿੱਤਾ ਸੀ ਤੇ ਨਾਲ ਹੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਦੇ ਉੱਤੇ ਵੀ ਉਹਨਾਂ ਨੇ ਨਿਸ਼ਾਨਾ ਜਿਹੜਾ ਹੈਗਾ ਉਹ ਸਾਧਿਆ ਸੀ।
ਜੀ
ਤੇ ਅੱਜ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਤੋਂ ਬਾਹਰ ਜਿਹੜਾ ਹੈਗਾ ਉਹ ਕੱਢ ਦਿੱਤਾ ਹੈ।
ਜੀ ਬਿਲਕੁਲ, ਜਿਹੜਾ ਕਿ ਸੁਖਦੇਵ ਢੀਂਡਸਾ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਇਸ ਨੂੰ ਖਾਰਿਜ ਕਰਦੇ ਜਿਹੜੇ ਕਿ ਪਹਿਲਾਂ ਅੱਠ ਬਾਗੀ ਜਿਹੜੇ ਕਿ ਵੱਡੇ ਆਗੂਆਂ ਨੂੰ ਬਾਹਰ ਕੀਤਾ ਗਿਆ ਸੀ ਅਨੁਸ਼ਾਸਨੀ ਕਮੇਟੀ ਦੇ ਵੱਲੋਂ, ਤਾਂ ਇਹ ਵੀ ਕਿਹਾ ਸੀ ਕਿ ਜਿਹੜੀ ਕਿ ਅਨੁਸ਼ਾਸਨੀ ਕਮੇਟੀ ਦੁਬਾਰਾ ਤੋਂ ਤਿਆਰ ਕੀਤੀ ਜਾਵੇਗੀ, ਦੁਬਾਰਾ ਤੋਂ ਬਣਾਈ ਜਾਵੇਗੀ।
ਜੀ ਬਿਲਕੁਲ, ਸੁਖਦੇਵ ਸਿੰਘ ਢੀਂਡਸਾ ਨੇ ਕੱਲ ਜਿਹੜੇ ਸਟਾਰ ਲਹਿਰ ਦੇ ਨੇਤਾ ਨੇ ਉਹਨਾਂ ਦੇ ਨਾਲ ਪ੍ਰੈਸ ਕਾਨਫਰੰਸ ਇੱਕ ਕੀਤੀ ਸੀ, ਜਿਸ ਦੇ ਵਿੱਚ ਜਿਹੜਾ ਫੈਸਲਾ ਅਨੁਸ਼ਾਸਨ ਅਨੁਸ਼ਾਸਨ ਕਮੇਟੀ ਨੇ ਕੀਤਾ ਸੀ ਉਸ ਨੂੰ ਢੀਂਡਸਾ ਨੇ ਕਿਹਾ ਸੀ ਕਿ ਉਹ ਰੱਦ ਕਰਦੇ ਨੇ ਫੈਸਲਾ ਤੇ ਅਨੁਸ਼ਾਸਨ ਕਮੇਟੀ ਜਿਹੜੀ ਹੈਗੀ ਹੈ ਉਹ ਦੁਬਾਰੇ ਬਣੇਗੀ।
ਜੀ
ਤੇ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀ ਕਿ ਇੱਕ ਇਜਲਾਸ ਜਿਹੜਾ ਹੈਗਾ ਉਹ ਬੁਲਾਇਆ ਜਾਵੇਗਾ, ਪਰੰਤੂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਵੀ, ਜਿਹੜੇ ਕਿ ਪਾਰਟੀ ਦੇ ਸਰਪ੍ਰਸਤ ਸਨ, ਉਹਨਾਂ ਨੂੰ ਵੀ ਬਾਹਰ ਦਾ ਰਸਤਾ ਜਿਹੜਾ ਹੈਗਾ ਉਹ ਦਿਖਾ ਦਿੱਤਾ ਹੈ। ਤੇ ਨਾਲ ਹੀ ਅਕਾਲੀ ਨੇਤਾਵਾਂ ਨੇ ਇਹ ਕਿਹਾ ਕਿ ਜਿਹੜਾ ਇੱਕ ਸਰਪ੍ਰਸਤ ਦਾ ਅਹੁਦਾ ਹੈ, ਇਸ ਦੇ ਕੋਲ ਕੋਲ ਕੋਈ ਪਾਵਰ ਜਿਹੜੀ ਹੈਗੀ ਹੈ ਉਹ ਨਹੀਂ ਹੈ, ਇਹ ਸਿਰਫ ਇੱਕ ਸਨਮਾਨਜਨਕ ਅਹੁਦਾ ਹੈ। ਜਦੋਂ ਕੋਈ ਨੇਤਾ ਜਿਹੜਾ ਹੈਗਾ ਉਹ ਉਮਰ ਦਰਾਜ਼ ਹੋ ਜਾਂਦਾ ਹੈ ਤਾਂ ਉਸ ਨੂੰ ਸਨਮਾਨ ਦੇ ਵਜੋਂ ਇਹ ਅਹੁਦਾ ਜਿਹੜਾ ਹੈਗਾ ਉਹ ਦਿੱਤਾ ਜਾਂਦਾ ਹੈ, ਪਰੰਤੂ ਉਸਦੇ ਕੋਲ ਕੋਈ ਪਾਵਰ ਜਿਹੜੀ ਹੈਗੀ ਹੈ ਉਹ ਨਹੀਂ ਹੁੰਦੀ।
ਜੀ ਜੀ ਬਿਲਕੁਲ, ਜਿਹੜੀ ਕਿ ਸਿਆਸਤ ਦਾ ਕਾਫੀ ਕਾਫੀ ਜ਼ਿਆਦਾ ਜਿਹੜੀ ਕਿ ਭਖ ਚੁੱਕੀ ਹੈ, ਸਿਆਸਤ ਗਰਮਾਈ ਹੋਈ ਹੈ। ਅਕਾਲੀ ਦਲ ਜਿਹੜੇ ਕਿ ਦੋ ਫਾੜ ਹੋ ਚੁੱਕੀ ਹੈ ਤੇ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਲਗਾਤਾਰ ਜਿਹੜੇ ਕਿ ਇੱਕ ਦੂਸਰੇ ਦੇ ਉੱਤੇ ਇਲਜ਼ਾਮਾਤ ਵੀ ਲਗਾਏ ਜਾ ਰਹੇ ਨੇ। ਹਾਲਾਂਕਿ ਜਿਹੜਾ ਕਿ ਉਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਾਰਟੀ ਖਿਲਾਫ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਨੇ ਤੇ ਦੂਸਰੇ ਪਾਸੇ ਜਿਹੜੇ ਬਾਗੀ ਨੇਤਾ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਕਿ ਤਾਨਾਸ਼ਾਹ ਹੋ ਕੇ ਕੰਮ ਕਰ ਰਹੇ ਨੇ। ਸੋ ਜਿਹੜੇ ਕਿ ਇਸ ਦੇ ਵਿੱਚ ਹੁਣ ਕੀ ਕੁਝ ਬਿਆਨ ਸਾਹਮਣੇ ਆ ਸਕਦਾ ਹੈ ਸੁਖਦੇਵ ਢੀਂਡਸਾ ਦੇ ਵੱਲੋਂ?
ਦੇਖੋ, ਹੁਣ ਸੁਖਦੇਵ ਢੀਂਡਸਾ ਇਸ ਦੇ ਉੱਤੇ ਕੀ ਰਿਐਕਸ਼ਨ ਦੇਣਗੇ, ਕੀ ਪ੍ਰਤੀਕਰਮ ਜਿਹੜਾ ਹੈਗਾ ਉਹ ਦੇਣਗੇ, ਇਹ ਅਜੇ ਵੇਖਣਾ ਹੋਵੇਗਾ। ਉਹਨਾਂ ਦਾ ਬਿਆਨ, ਉਹਨਾਂ ਦਾ ਰਿਐਕਸ਼ਨ ਜਿਹੜਾ ਹੈਗਾ ਉਹ ਆਉਣਾ ਅਜੇ ਬਾਕੀ ਹੈ, ਪਰੰਤੂ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਪਾਰਟੀ ਤੋਂ ਕਈ ਵੱਡੇ ਨੇਤਾ ਜਿਹੜੇ ਹੈਗੇ ਨੇ ਉਹ ਛਿਟਕੇ ਨੇ, ਤਾਂ ਨਿਸ਼ਚਿਤ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਪਾਰਟੀ ਦੇ ਸਾਹਮਣੇ ਇੱਕ ਚੁਣੌਤੀ ਜਿਹੜੀ ਹੈਗੀ ਹੈ ਉਹ ਜ਼ਰੂਰ ਖੜੀ ਹੋਈ ਹੈ।
ਜੀ ਜੀ ਬਿਲਕੁਲ ਜੀ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।